ਹਾਂਜੀ, ਆਪਾਂ ਜੀ ਆਪਣੇ ਖੇਤ ਵਿੱਚ ਫਲਦਾਰ ਬੂਟੇ ਵੀ ਲਗਾਏ ਨੇ ਜੀ। ਦੇਖੋ ਜੀ, ਇਹ ਆਪਣੇ ਜੋ ਆਪਾਂ ਦਿਖਾ ਰਹੇ ਹਾਂ ਜੀ, ਇਹ ਗਰਗਲਾਂ ਦਾ ਬੂਟਾ ਹੈ ਜੀ। ਔਰ ਇਹ ਆਪਾਂ ਆਪਣੇ ਯਾਨੀ ਕਿ ਇਸ ਦਾ ਆਪਾਂ ਬਹੁਤ ਫਾਇਦਾ ਹੁੰਦਾ ਹੈ ਜੀ। ਔਰ ਇਹ ਆਪਾਂ ਆਪਣੇ ਅਚਾਰ ਵਾਸਤੇ ਵੀ ਘਰੇ ਵੀ ਵਰਤਨੇ ਆ, ਔਰ ਜੋ ਆਪਣੇ ਕੋ ਜੋ ਵੱਧ ਜਾਂਦੀ ਹੈ, ਉਸ ਨੂੰ ਆਪਾਂ ਮੰਡੀਕਰਨ ਵੀ ਕਰਦੇ ਆ। ਇਹ ਆਪਣੇ ਦੇਖੋ ਜੀ, ਆਪਾਂ ਆਪਣੇ ਖੇਤਾਂ ਵਿੱਚ ਫਲਦਾਰ ਬੂਟੇ ਵੀ ਹੋਰ ਵੀ ਲਗਾਏ ਨੇ। ਇਹ ਆਪਣਾ ਗਲਗਲਾਂ ਦਾ ਬੂਟਾ ਜੀ, ਇਹ ਹੁਣ ਤਿਆਰ ਹੋ ਜਾਣਾ ਜੀ ਦਸ ਪੰਦਰਾਂ ਦਿਨਾਂ ਤੱਕ ਜੀ, ਅਚਾਰ ਵਾਸਤੇ ਜੀ। ਧੰਨਵਾਦ। ਹਾਂਜੀ, ਆਪਾਂ ਜੀ ਆਪਣੇ ਖੇਤ ਵਿੱਚ ਫਲਦਾਰ ਬੂਟੇ ਵੀ ਲਗਾਏ ਨੇ ਜੀ। ਦੇਖੋ ਜੀ, ਇਹ ਆਪਣੇ ਜੋ ਆਪਾਂ ਦਿਖਾ ਰਹੇ ਹਾਂ ਜੀ, ਇਹ ਗਰਗਲਾਂ ਦਾ ਬੂਟਾ ਹੈ ਜੀ। ਔਰ ਇਹ ਆਪਾਂ ਆਪਣੇ ਯਾਨੀ ਕਿ ਇਸ ਦਾ ਆਪਾਂ ਬਹੁਤ ਫਾਇਦਾ ਹੁੰਦਾ ਹੈ ਜੀ। ਔਰ ਇਹ ਆਪਾਂ ਆਪਣੇ ਅਚਾਰ ਵਾਸਤੇ ਵੀ ਘਰੇ ਵੀ ਵਰਤਨੇ ਆ, ਔਰ ਜੋ ਆਪਣੇ ਕੋ ਜੋ ਵੱਧ ਜਾਂਦੀ ਹੈ, ਉਸ ਨੂੰ ਆਪਾਂ ਮੰਡੀਕਰਨ ਵੀ ਕਰਦੇ ਆ। ਇਹ ਆਪਣੇ ਦੇਖੋ ਜੀ, ਆਪਾਂ ਆਪਣੇ ਖੇਤਾਂ ਵਿੱਚ ਫਲਦਾਰ ਬੂਟੇ ਵੀ ਹੋਰ ਵੀ ਲਗਾਏ ਨੇ। ਇਹ ਆਪਣਾ ਗਲਗਲਾਂ ਦਾ ਬੂਟਾ ਜੀ, ਇਹ ਹੁਣ ਤਿਆਰ ਹੋ ਜਾਣਾ ਜੀ ਦਸ ਪੰਦਰਾਂ ਦਿਨਾਂ ਤੱਕ ਜੀ, ਅਚਾਰ ਵਾਸਤੇ ਜੀ। ਧੰਨਵਾਦ।